ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ ਅੱਜ ਦੀ ਗੱਲ 'ਚ ਤੁਹਾਡਾ ਸਵਾਗਤ ਹੈ। ਪੰਜਾਬ ਪੁਲਿਸ ਦਾ ਕਿਸੇ ਨਾ ਕਿਸੇ ਤਰ੍ਹਾਂ ਨਾਲ ਮਾੜੇ ਕੰਮਾਂ ਦੇ ਵਿੱਚ ਨਾਂ ਆ ਹੀ ਜਾਂਦਾ ਹੈ, ਚਾਹੇ ਉਹ ਨਸ਼ਾ ਵੇਚਣ ਦੇ ਨਾਲ ਸੰਬੰਧਿਤ ਹੋਵੇ, ਚਾਹੇ ਗੈਰ ਕਾਨੂੰਨੀ ਹੋਰ ਕਈ ਕੰਮ ਕਰਨ ਦੇ ਵਿੱਚ ਹੋਵੇ। ਤੇ ਹੁਣ ਨਵਾਂ ਰਿਕਾਰਡ ਸਥਾਪਿਤ ਕੀਤਾ ਹੈ। ਹਾਲਾਂਕਿ ਅਸੀਂ ਸਾਰੇ ਪੁਲਿਸ ਵਾਲਿਆਂ ਨੂੰ ਮਾੜਾ ਨਹੀਂ ਕਹਿੰਦੇ, ਬਹੁਤ ਸਾਰੇ ਲੋਕ ਬਹੁਤ ਹੀ ਵਧੀਆ ਚੰਗੇ ਹੈ, ਬਹੁਤ ਅੱਛੇ ਇਨਸਾਨ ਨੇ, ਪਰ ਕੁਝ ਅਜਿਹੇ ਲੋਕ ਜ਼ਰੂਰ ਨੇ ਜਿਹੜੇ ਕਾਨੂੰਨ ਲਾਗੂ ਕਰਨ ਦੀ ਬਜਾਏ ਖੁਦ ਕਾਨੂੰਨ ਤੋੜਦੇ ਹੈ ਤੇ ਉਹਨਾਂ ਨੂੰ ਪਤਾ ਵੀ ਹੁੰਦਾ ਪਰ ਤਾਂ ਵੀ ਤੋੜਦੇ ਹੈ। ਅਜਿਹੀ ਹੀ ਇੱਕ ਘਟਨਾ ਕੱਲ੍ਹ ਇਸ ਤਰ੍ਹਾਂ ਦੀ ਆਈ ਹੈ ਕਿ ਇੱਕ ASI Kuldeep Singh, ਜਿਹੜਾ ਕਿ GRP, general railway police Pathankot ਦੇ ਵਿੱਚ ਲੱਗਿਆ ਹੋਇਆ ਹੈ, ਤੇ ਇੱਕ ਜਿਹੜਾ ਹੈੱਡ ਕਾਂਸਟੇਬਲ ਹੈ ਬਲਵਿੰਦਰ ਸਿੰਘ, ਜਿਹੜਾ ਕਿ ਫਰੀਦਕੋਟ ਦੇ SP investigation ਦਾ ਗਨਮੈਨ ਹੈ, ਉਹ ਲੱਗਿਆ ਹੋਇਆ ਹੈ। ਤੇ ਇਹਨਾਂ ਨਾਲ ਹੋਰ ਬੰਦੇ ਇਹ ਨੋਇਡਾ ਜਾਂਦੇ ਹੈ ਤੇ ਆਪਣੇ ਆਪ ਨੂੰ ਜਿਹੜਾ ਕੁਲਦੀਪ ਸਿੰਘ ਹੈ ਉਹ DIG ਦੱਸਦਾ ਹੈ ਤੇ ਬਲਵਿੰਦਰ ਸਿੰਘ ਆਪਦੇ ਆਪ ਨੂੰ SP ਦੱਸਦਾ ਹੈ। ਤੇ ਉੱਥੇ ਅਖੌਤੀ ਇੱਕ ਫਰਜ਼ੀ ਰੇਡ ਮਾਰਦੇ ਆ ਇੱਕ ਵਪਾਰੀ ਦੇ ਉੱਤੇ ਤੇ ਉਸ ਨੂੰ ਕਹਿੰਦੇ ਆ ਵੀ ਤੂੰ ਬਹੁਤ ਬੜੇ ਫਰਾਡ ਕਰਦਾ ਹੈ, ਤੇ ਉਹਨੂੰ ਚੁੱਕ ਲਿਆਉਂਦੇ ਆ, ਖੰਨੇ ਲੈ ਆਉਂਦੇ ਆ। ਉੱਥੇ ਦੀ ਸਾਈਬਰ ਫਰਾਡ ਜਿਹੜੀ ਹੈਗੀ ਹੈ ਥਾਣਾ, ਉੱਥੇ ਪਹੁੰਚ ਜਾਂਦੇ ਆ ਤੇ ਉੱਥੇ ਉਸ ਨੂੰ ਕਹਿੰਦੇ ਆ, ਨਰਪਿੰਦਰ ਸਿੰਘ ਨੂੰ, ਜਿਹੜਾ SI ਹੈ ਉੱਥੇ ਸਬ ਇੰਸਪੈਕਟਰ ਹੈ, ਕਿ ਵੀ ਤੁਸੀਂ ਇਹਦੇ ਤੇ ਆਹ ਕੇਸ ਬਣਾਓ। ਉਹ ਕਹਿੰਦਾ ਵੀ ਸਾਨੂੰ ਗੱਲਾਂ ਬਾਤਾਂ ਦੱਸੋ ਪੂਰਾ ਕੀ ਹੈ। ਉਹਨੂੰ ਸ਼ੱਕ ਹੋ ਜਾਂਦਾ ਹੈ ਤੇ ਉਹ ਕੋਈ ਦੱਸ ਨਹੀਂ ਸਕਦੇ। ਤੇ ਫਿਰ ਉਹਨਾਂ ਤੋਂ ਜਿਹੜੇ ਫੜੇ ਹੈ, ਇੱਕ ਨੋਇਡਾ ਦਾ ਹੈ, ਇੱਕ ਉੜੀਸਾ ਦਾ ਹੈ, ਇੱਕ ਤਾਮਿਲਨਾਡੂ ਦਾ ਹੈ, ਉਹ ਵਪਾਰੀਆਂ ਨੂੰ ਫੜ ਕੇ ਉਹਨਾਂ ਤੋਂ 10 ਕਰੋੜ ਦੀ ਫਿਰੌਤੀ ਮੰਗਦੇ ਹੈ ਵੀ ਜੇ ਤੁਸੀਂ ਰਫਾ ਦਫਾ ਕਰਾਉਣਾ ਹੈ ਆਪਣਾ ਕੇਸ ਤਾਂ 10 ਕਰੋੜ ਰੁਪਈਆ ਸਾਨੂੰ ਦੇ ਦਿਓ, ਤੁਹਾਡਾ ਨਿਪਟਾਰਾ ਹੋ ਜੂ, ਨਹੀਂ ਤਾਂ ਤੁਸੀਂ ਬਹੁਤ ਜ਼ਿਆਦਾ ਉਲਝ ਜਾਓਗੇ। ਉਹਦੇ ਉੱਤੇ ਹੁਣ ਇਹਨਾਂ ਦੇ ਉੱਤੇ ਖੁਦ ਖੰਨੇ ਦੇ ਉਸ ਸਾਈਬਰ ਥਾਣੇ ਦੇ ਵਿੱਚ ਮੁਕੱਦਮਾ ਦਰਜ ਹੋ ਗਿਆ। ਤੇ ਭਗਵੰਤ ਮਾਨ ਜੀ ਨੂੰ ਅਸੀਂ ਕਹਿਣਾ ਚਾਹੁੰਦੇ ਹਾਂ, ਅਸੀਂ ਪਹਿਲਾਂ ਵੀ ਦੋ ਤਿੰਨ ਵਾਰੀ ਚ ਕਿਹਾ ਸੀਗਾ ਵੀ ਜਦੋਂ ਵੀ ਕੋਈ ਜਿਹੜਾ ਅਪਰਾਧ ਹੋ ਰਿਹਾ ਹੈ, ਉਸ ਅਪਰਾਧ ਨੂੰ ਰੋਕਣ ਦੇ ਇੱਕ ਸਟੈਂਡਰਡ ਆਪਰੇਟਿੰਗ ਪ੍ਰੋਸੀਜਰਜ਼ ਹੈ। ਜਦੋਂ ਵੀ ਤੁਸੀਂ ਕਿਸੇ ਨਾਲ ਡੀਲ ਕਰਦੇ ਹੋ, ਹਰ ਮਸਲੇ ਦੇ ਵਿੱਚ ਤੁਸੀਂ ਮੁਕਾਬਲਾ ਬਣਾ ਦਿਓ ਜਾਂ ਗੋਲੀਆਂ ਚਲਾ ਦਿਓ, ਇਹ ਹਰ ਮਸਲੇ ਦੇ ਵਿੱਚ ਲੋੜ ਨਹੀਂ ਹੁੰਦੀ। ਬਹੁਤ ਵਾਰੀ ਲੱਗਿਆ ਤੁਹਾਡੀਆਂ ਗੱਲਾਂ ਦੇ ਉੱਤੇ ਵੀ ਤੁਸੀਂ ਪੁਲਿਸ ਨੂੰ ਜ਼ਿਆਦਾ ਅਧਿਕਾਰ, ਮਤਲਬ ਬੇਲੋੜੇ ਜਿਹੜੇ ਉਹਨਾਂ ਦੇ ਅਧਿਕਾਰ ਖੇਤਰ 'ਚ ਨਹੀਂ ਬਣਦੇ, ਉਹ ਕਰਨ ਦੇ ਲਈ, ਆਪਾ ਧਾਪੀਆਂ ਕਰਨ ਲਈ, ਮਨਮਾਨੀਆਂ ਕਰਨ ਲਈ ਖੁੱਲ੍ਹੇ ਅਧਿਕਾਰ ਦਿੱਤੇ ਹੋਏ ਆ ਗ੍ਰਹਿ ਮੰਤਰੀ ਵਜੋਂ।
ਤੇ ਉਹ ਜਿਹੜੀ ਕਰਨਲ ਬਾਠ ਦੀ ਕੁੱਟਮਾਰ ਦਾ ਮਸਲਾ ਹੈ, ਉਹ ਵੀ ਇਹਦੇ ਵਿੱਚੋਂ ਨਿਕਲਿਆ। ਹੋਰ ਵੀ ਬਹੁਤ ਸਾਰੀਆਂ ਗੱਲਾਂ ਇਸ ਚੋਂ ਨਿਕਲਦੀਆਂ ਨੇ। ਇਸ ਨੂੰ ਕਾਨੂੰਨ ਬਣਾਉਣ, ਕਾਨੂੰਨ ਨੂੰ ਲਾਗੂ ਕਰਨ ਵਾਲੀ ਪੁਲਿਸ ਬਣਾਓ, ਇਸ ਤਰ੍ਹਾਂ ਦੀ ਪੁਲਿਸ ਨਾ ਬਣਾਓ। ਇਹ ਤੁਹਾਡਾ ਕੁਝ ਨਹੀਂ ਛੱਡਣਾ ਇਹੋ ਜਿਹੀਆਂ ਕਾਰਵਾਈਆਂ ਨੇ। ਰਾਜਨੀਤਿਕ ਤੌਰ ਤੇ ਤੁਹਾਨੂੰ ਇਸ ਦੀ ਬਹੁਤ ਬੜੀ ਕੀਮਤ ਚੁਕਾਉਣੀ ਪੈਣੀ ਹੈ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ, ਅੱਜ ਜਿਹੜੇ ਪੰਜਾਬ ਦੇ ਵਿੱਚ ਹੜ੍ਹ ਆਏ ਹੈ ਉਹਨਾਂ ਦੇ ਬਾਰੇ 'ਚ ਤੇ ਜਿਹੜੇ ਆਹ ਪਿੱਛੇ ਹੁਸ਼ਿਆਰਪੁਰ ਦੇ ਵਿੱਚ ਬੜੀ ਮੰਦਭਾਗੀ ਘਟਨਾ ਹੋਈ ਹੈ ਕਿਸੇ ਪ੍ਰਵਾਸੀ ਬੰਦੇ ਵੱਲੋਂ, ਉਸ ਦੇ ਬਾਅਦ ਦੇ ਵਿੱਚ ਜਿਹੜਾ ਪ੍ਰਵਾਸੀਆਂ ਦੇ ਵਿਰੁੱਧ ਹੂ ਹੱਲਾ ਹੋਇਆ ਉਹਦੇ ਬਾਰੇ 'ਚ ਅੱਜ Revolutionary Marxist Party of India, RMPI, ਭਾਰਤੀ ਇਨਕਲਾਬੀ ਮਾਰਕਸਵਾਦੀ ਪਾਰਟੀ ਵੱਲੋਂ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਪਾਰਟੀ ਦੇ ਇਕੱਠ ਕਰਕੇ, ਮੁਜ਼ਾਹਰੇ ਕਰਕੇ DC ਜਾਂ SDM ਰਾਹੀਂ ਮੁੱਖ ਮੰਤਰੀ ਨੂੰ ਇਸ ਘਟਨਾ ਦੇ ਬਾਰੇ 'ਚ ਤੇ ਹੜ੍ਹਾਂ ਬਾਰੇ ਤੇ ਪ੍ਰਧਾਨ ਮੰਤਰੀ ਨੂੰ ਹੜ੍ਹਾਂ ਬਾਰੇ ਪੂਰਾ ਮੰਗ ਪੱਤਰ ਦਿੱਤੇ ਜਾਣੇ ਹੈ। ਉਹਨਾਂ ਦੇ ਵਿੱਚ ਜਿੱਥੇ ਇਸ ਹੁਸ਼ਿਆਰਪੁਰ ਵਾਲੀ ਘਟਨਾ ਦੇ ਬਾਰੇ 'ਚ ਇਹ ਮੰਗ ਕੀਤੀ ਜਾਊਗੀ ਕਿ ਇੱਕ ਫਾਸਟ ਟਰੈਕ ਕੋਰਟ ਬਣਾ ਕੇ ਜਿਹੜੇ ਉਹ ਦੋਸ਼ੀ ਨੇ ਉਸ ਮੁੰਡੇ ਦੇ, ਉਹਨਾਂ ਦੋਸ਼ੀਆਂ ਨੂੰ ਸਖਤ ਤੋਂ ਸਖਤ, ਜਲਦੀ ਤੋਂ ਜਲਦੀ ਸਜ਼ਾ ਦਿੱਤੀ ਜਾਵੇ। ਅਗਲੀ ਗੱਲ ਇਹ ਵੀ ਮੰਗ ਕੀਤੀ ਜਾਊਗੀ ਕਿ ਪ੍ਰਵਾਸੀ, ਗੈਰ ਪ੍ਰਵਾਸੀ ਦਾ ਰੌਲਾ ਪਾਉਣ ਵਾਲੇ ਲੋਕ ਜਿਹੜੇ ਹੈ, ਉਹਨਾਂ ਨੂੰ ਨੱਥ ਪਾਈ ਜਾਣੀ ਚਾਹੀਦੀ ਹੈ। ਤੇ ਅਸੀਂ ਪੰਜਾਬ ਦੇ ਲੋਕਾਂ ਨੂੰ ਵੀ ਅਪੀਲ ਕਰਨੀ ਚਾਹੁੰਦੇ ਹਾਂ ਕਿ ਇਹ ਬੇਲੋੜਾ ਹੋਇਆ, ਅਪਰਾਧੀ ਕਿਸੇ ਦੇ ਵੀ ਹੋਣ, ਉਹਨਾਂ ਦੀ ਕੋਈ ਵੀ ਸ਼ਕਲ ਹੋਵੇ, ਉਹਨਾਂ ਦਾ ਕੋਈ ਵੀ ਇਲਾਕਾ ਹੋਵੇ, ਧਰਮ ਹੋਵੇ, ਜਾਤ ਹੋਵੇ, ਅਪਰਾਧੀ ਅਪਰਾਧੀ ਹੈ, ਉਹਨੂੰ ਅਪਰਾਧੀ ਵਾਂਗ ਹੀ ਮੰਨਣਾ ਚਾਹੀਦਾ ਹੈ। ਜੇ ਕੋਈ ਖਾਸ ਉਹਦੀ ਪਛਾਣ ਹੈ, ਉਹਦੇ ਉੱਤੇ ਉਹਦੀ ਰਿਆਇਤ ਨਹੀਂ ਹੋਣੀ ਚਾਹੀਦੀ। ਜੇ ਕਿਸੇ ਦੀ ਕੋਈ ਖਾਸ ਪਛਾਣ ਹੈ ਤਾਂ ਉਹਦੇ ਉੱਤੇ ਇਸ ਕਰਕੇ, ਉਸ ਪਛਾਣ ਕਰਕੇ ਉਹਦੇ ਤੇ ਬੇਲੋੜਾ ਜ਼ੁਲਮ ਨਹੀਂ ਹੋਣਾ ਚਾਹੀਦਾ। ਤੇ ਇਹਨਾਂ ਦੋ ਚੀਜ਼ਾਂ ਨੂੰ ਅੱਡ ਕਰਕੇ ਦੇਖਣ ਦੀ ਲੋੜ ਹੈ। ਤੇ ਹੜ੍ਹਾਂ ਦੇ ਬਾਰੇ 'ਚ ਜਿਹੜੇ ਮੁਆਵਜ਼ੇ ਦਿੱਤੇ ਗਏ ਹੈ, ਜਿਹੜਾ ਪ੍ਰਧਾਨ ਮੰਤਰੀ 1600 ਕਰੋੜ ਰੁਪਈਆ ਦੇ ਕੇ ਗਏ ਹੈ, ਉਹ ਬੜਾ ਕੋਝਾ ਮਜ਼ਾਕ ਹੈ ਸਾਡੇ ਪੰਜਾਬ ਦੇ ਨਾਲ। ਅਸੀਂ ਉਹਦੀ ਨਿਖੇਧੀ ਕਰਦੇ ਹਾਂ ਤੇ ਮੰਗ ਕਰਦੇ ਹਾਂ ਕਿ ਇਹ ਜਿਹੜਾ ਰਾਹਤ ਪੈਕੇਜ ਹੈ, ਘੱਟੋ ਘੱਟ 40,000 ਕਰੋੜ ਰੁਪਈਏ ਦਾ ਦਿੱਤਾ ਜਾਵੇ, ਤਾਂ ਕਿ ਜਿਹੜੇ ਲੋਕ ਉਜੜੇ ਹੈ, ਚਾਹੇ ਉਹ ਕਿਸਾਨ ਨੇ, ਚਾਹੇ ਪਿੰਡਾਂ 'ਚ ਕੰਮ ਕਰਦੇ ਮਜ਼ਦੂਰ ਨੇ, ਚਾਹੇ ਉਹਨਾਂ ਕਸਬਿਆਂ ਦੇ ਵਿੱਚ ਕੰਮ ਕਰਦੇ ਜਿਹੜੇ ਕਾਰੋਬਾਰੀ ਲੋਕ ਨੇ, ਦੁਕਾਨਦਾਰ ਨੇ, ਤੇ ਉਹਨਾਂ ਸਾਰਿਆਂ ਦੇ, ਚਾਹੇ ਉਹ ਰੇਹੜੀਆਂ ਫੜੀਆਂ ਲਾ ਕੇ ਆਪੋ ਆਪਣੇ ਕੰਮ ਕਰਕੇ ਰੋਟੀ ਖਾਂਦੇ ਹੈ, ਉਹ ਲੋਕ ਨੇ, ਸਾਰਿਆਂ ਦਾ ਬਹੁਤ ਵੱਡਾ ਨੁਕਸਾਨ ਹੋਇਆ। ਉਹਨਾਂ ਸਾਰਿਆਂ ਦੀ ਭਰਪਾਈ ਹੋਣੀ ਚਾਹੀਦੀ ਹੈ ਤੇ ਉਹਨਾਂ ਦੇ ਮੁੜ ਵਸੇਬੇ ਦਾ ਇੰਤਜ਼ਾਮ ਹੋਣਾ ਚਾਹੀਦਾ ਹੈ।
ਹਾਂ, ਅਗਲੀ ਗੱਲ ਦੋਸਤੋ ਤੁਹਾਡੇ ਨਾਲ ਸਾਂਝੀ ਇਹ ਕਰਨੀ ਹੈ ਕਿ 21 ਤਰੀਕ ਤੋਂ ਲੈ ਕੇ ਕੱਲ੍ਹ 25 ਤਰੀਕ ਤੱਕ CPI, Communist Party of India ਦੀ ਚੰਡੀਗੜ੍ਹ ਦੇ ਵਿੱਚ ਪਾਰਟੀ ਕਾਂਗਰਸ ਹੋਈ ਹੈ, 25ਵੀਂ ਕਾਂਗਰਸ ਸੀਗੀ। ਉਹਦੇ 'ਚ ਦੁਬਾਰਾ ਕਾਮਰੇਡ ਡੀ ਰਾਜਾ ਨੂੰ ਉਹਨਾਂ ਨੇ ਸਕੱਤਰ ਚੁਣ ਲਿਆ ਤੇ ਉੱਥੇ ਬਹੁਤ ਸਾਰੇ ਮਤੇ ਪਾਸ ਹੋਏ ਹੈ। ਇੱਕ ਮਤਾ ਜਿਹੜਾ ਕੱਲ੍ਹ ਉੱਥੇ ਪਾਸ ਹੋਇਆ, ਉਹ ਇਹ ਹੈ ਕਿ ਵੀ ਜਿਹੜੇ ਵੀ ਲੋਕਾਂ ਨੇ ਬੰਦੀ ਸਿੰਘਾਂ ਸਮੇਤ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਲਈਆਂ, ਉਹ ਚਾਹੇ ਕੋਈ ਵੀ ਹੋਣ, ਬੰਦੀ ਸਿੰਘ ਉਹਨਾਂ 'ਚ ਸ਼ਾਮਲ ਨੇ, ਉਹਨਾਂ ਸਾਰਿਆਂ ਨੂੰ ਤੁਰੰਤ ਕਾਨੂੰਨ ਮੁਤਾਬਕ ਰਿਹਾ ਕੀਤਾ ਜਾਣਾ ਚਾਹੀਦਾ ਹੈ, ਰਿਹਾ ਕੀਤੇ ਜਾਣ। ਤੇ ਬਹੁਤ ਸਾਰੇ ਲੋਕ ਅਜਿਹੇ ਹੈ ਜਿਨ੍ਹਾਂ ਤੇ ਮੁਕੱਦਮਾ ਹੀ ਨਹੀਂ ਸ਼ੁਰੂ ਹੋਇਆ, ਸਜ਼ਾ ਮਿਲਣੀ ਇੱਕ ਪਾਸੇ ਰਹੀ, ਪਰ ਉਹ ਬਹੁਤ ਸਾਲਾਂ ਤੋਂ ਜੇਲ੍ਹਾਂ 'ਚ ਬੈਠੇ ਆ। ਉਹਨਾਂ 'ਚ ਬਹੁਤ ਸਾਰੇ ਵਿਦਿਆਰਥੀ ਆਗੂ ਨੇ, ਬਹੁਤ ਸਾਰੇ ਬੁੱਧੀਜੀਵੀ ਨੇ ਤੇ ਹੋਰ ਨੇ, ਉਹਨਾਂ ਸਭ ਨੂੰ ਰਿਹਾ ਕਰਿਆ ਜਾਣਾ ਚਾਹੀਦਾ ਹੈ ਤੇ UAPA ਵਰਗਾ ਕਾਨੂੰਨ ਜਿਹੜਾ ਹੈ ਰੱਦ ਹੋਣਾ ਚਾਹੀਦਾ ਹੈ। ਇਹ ਉਹਨਾਂ ਦੀ ਪਾਰਟੀ ਦੀ ਆਲ ਇੰਡੀਆ ਜਿਹੜੀ ਕਾਂਗਰਸ ਹੋਈ ਹੈ, ਉਹਦੇ ਵਿੱਚ ਇਹ ਮਤੇ ਪਾਸ ਕੀਤੇ ਗਏ ਹੈ। ਇੱਕ ਹੋਰ ਮਤਾ ਵੀ ਪਾਸ ਕੀਤਾ ਗਿਆ ਕਿ ਜਿਹੜਾ ਵਾਘਾ ਬਾਰਡਰ ਹੈ, ਭਾਰਤ ਪਾਕਿਸਤਾਨ ਬਾਰਡਰ ਦੇ ਦੋਨੇ ਪਾਸੇ ਜਿਹੜੇ ਲੋਕ ਹੈ, ਉਹ ਕਿਸੇ ਦੇ ਦੁਸ਼ਮਣ ਨਹੀਂ ਹੈ। ਜਿਹੜੀਆਂ ਰਾਜਨੀਤਿਕ ਗੱਲਾਂ ਨੇ ਸਰਕਾਰਾਂ ਦੀਆਂ, ਉਹ ਆਪਣੇ ਤੌਰ ਤੇ ਉਹਨੂੰ ਡਿਪਲੋਮੈਟਿਕ ਮਸਲਿਆਂ ਰਾਹੀਂ, ਡਿਪਲੋਮੈਟਿਕ ਢੰਗ ਤਰੀਕਿਆਂ ਰਾਹੀਂ ਨਜਿੱਠਣ, ਲੋਕਾਂ ਨੂੰ ਇੱਕ ਦੂਜੇ ਦੇ ਦੁਸ਼ਮਣ ਬਣਾ ਕੇ ਪੇਸ਼ ਨਾ ਕਰਨ ਤੇ ਵਪਾਰ ਜਿਹੜਾ ਵਾਘੇ ਰਾਹੀਂ ਖੋਲ੍ਹਿਆ ਜਾਵੇ, ਤਾਂ ਕਿ ਆਹ ਜਿਹੜਾ ਸਾਡਾ ਉੱਤਰੀ ਭਾਰਤ ਦਾ ਹਿੱਸਾ ਹੈਗਾ, ਖਾਸ ਤੌਰ ਤੇ ਪੰਜਾਬ ਹੈ, ਹਿਮਾਚਲ ਹੈ, ਹਰਿਆਣਾ ਹੈ ਤੇ ਯੂਪੀ ਦਾ, ਪੱਛਮੀ ਯੂਪੀ ਦਾ ਇਹ ਹਿੱਸਾ ਹੈ, ਕੁਛ ਰਾਜਸਥਾਨ ਦਾ ਹਿੱਸਾ ਹੈ, ਇਹ ਉਸ ਰਾਹੀਂ ਸਾਡਾ ਜਿਹੜਾ ਪਾਕਿਸਤਾਨ ਤੇ ਪਾਕਿਸਤਾਨ ਤੋਂ ਅੱਗੇ ਅਰਬ ਮੁਲਕਾਂ ਨਾਲ ਜਿਹੜਾ ਵਪਾਰ ਹੈ ਸਾਡਾ, ਉਹ ਸੌਖਾ ਹੋ ਸਕੇ ਤੇ ਸਾਡੀ ਜਿਹੜੀ ਖੇਤੀ ਹੈ ਉਹਦੇ ਤੇ ਉਹਦਾ ਸੁਖਾਵਾਂ ਅਸਰ ਪਵੇ। ਸੋ ਇਹ ਵੀ ਉਹਨਾਂ ਨੇ ਮੰਗ ਕੀਤੀ ਹੈ। ਅਗਲੀ ਮੰਗ ਜਿਹੜੀ, ਅਗਲੀ ਜਿਹੜਾ ਇੱਕ ਮਤਾ ਪਾਸ ਕੀਤਾ, ਉਹ ਸ਼੍ਰੀ ਗੁਰੂ ਤੇਗ ਬਹਾਦਰ ਜੀਆਂ ਦੇ ਦਿਹਾੜੇ ਬਾਰੇ ਹੈ ਤੇ ਉਹਨਾਂ ਨੇ ਸ਼੍ਰੀ ਗੁਰੂ ਤੇਗ ਬਹਾਦਰ ਜੀ ਨੂੰ ਮਨੁੱਖਤਾ ਦੇ ਬਹੁਤ ਵੱਡੇ ਪੈਰੋਕਾਰ ਤੇ ਉਹਦੇ ਲਈ ਆਪਣੀ ਕੁਰਬਾਨੀ ਦੇਣ ਵਾਲੇ ਤੇ ਜਿਸ ਇਜ਼ਮ ਨੂੰ ਉਹ ਖੁਦ ਨਹੀਂ ਮੰਨਦੇ, ਉਸ ਇਜ਼ਮ ਦੀ, ਜਾਣੀ ਇਸ ਅਸੂਲ ਦੀ ਰੱਖਿਆ ਕਰਨ ਵਾਲੇ ਕਿ ਹਰ ਮਨੁੱਖ ਨੂੰ ਆਪਣੇ ਆਪਣੇ ਢੰਗ ਨਾਲ ਆਪਣਾ ਜੀਵਨ ਜਿਉਣ ਦਾ ਅਧਿਕਾਰ ਹੈ, ਉਹਦੀ ਰਾਖੀ ਕਰਨ ਵਾਲੇ ਸ੍ਰੀ ਗੁਰੂ ਤੇਗ ਬਹਾਦਰ ਜੀਆਂ ਦੇ ਜਿਹੜਾ ਇਸ ਕੀ ਮਨਾਏ ਜਾ ਰਹੇ ਹੈ ਦਿਹਾੜੇ, ਉਹਨਾਂ ਦੇ ਵਿੱਚ ਜਿਹੜੀਆਂ ਉਹਨਾਂ ਦੀਆਂ ਕੀਮਤਾਂ ਨੇ ਮਨੁੱਖੀ ਭਾਈਚਾਰੇ ਦੀਆਂ, ਬਰਾਬਰਤਾ ਦੀਆਂ, ਇਨਸਾਫ ਦੇ ਸੁਨੇਹੇ ਦੀਆਂ, ਉਹ ਮਨਾਉਣ ਦਾ ਫੈਸਲਾ ਕੀਤਾ ਹੈ ਤੇ ਉਹਦੇ ਲਈ ਵੀ ਇੱਕ ਮਤਾ ਉਹਨਾਂ ਨੇ ਆਲ ਇੰਡੀਆ ਲੈਵਲ ਤੇ ਪਾਸ ਕੀਤਾ ਹੈ। ਦੂਜਾ, ਅਗਲਾ ਇੱਕ ਮਤਾ ਉਹ BJP ਦੀ ਸਰਕਾਰ ਦੇ ਵਿਰੁੱਧ, ਉਹਦੀ ਜੋ ਫਿਰਕਾ ਪ੍ਰਸਤੀ ਹੈ, ਜਿਸ ਤਰ੍ਹਾਂ ਦਾ ਉਹ ਕਰ ਰਹੀ ਹੈ, ਕਾਰਪੋਰੇਟਾਂ ਦੀ ਲੁੱਟ ਹੋ ਰਹੀ ਹੈ, ਉਹਦੇ ਵਿਰੁੱਧ ਹੈ ਤੇ ਸਾਰੀਆਂ ਖੱਬੀਆਂ ਤੇ ਬਾਕੀ ਧਿਰਾਂ ਨੂੰ ਇਕਜੁੱਟ ਹੋ ਕੇ ਲੜਨ ਦਾ ਸੱਦਾ ਦਿੱਤਾ ਹੈ। ਲਾਸਟ ਗੱਲ ਦੋਸਤੋ ਲਦਾਖ ਦੀ।
ਲਦਾਖ ਦੇ ਵਿੱਚ ਸੋਨਮ ਵਾਂਗਚੁਕ ਜੀ ਦੇ ਉੱਤੇ ਇੱਕ ਤਾਂ ਇਹ ਸਾਰਾ ਦੋਸ਼ ਉਹਦੇ ਤੇ ਮੜ੍ਹਤਾ, ਹਾਲਾਂਕਿ ਉਹਨੇ ਹੁਣ ਤੱਕ ਇਹ ਸਿੱਧ ਕੀਤਾ ਹੈ ਕਿ ਉਹ 2019 ਤੋਂ ਬਾਅਦ, ਕਿਉਂਕਿ BJP ਨੇ ਖੁਦ ਵਾਅਦਾ ਕੀਤਾ ਸੀ ਤੇ ਉੱਥੇ ਚੋਣਾਂ ਵੀ ਜਿੱਤੀਆਂ ਸੀ ਕਿ ਅਸੀਂ ਇਹਨੂੰ ਪੂਰਨ ਰਾਜ ਦਾ ਦਰਜਾ ਦਿਆਂਗੇ ਤੇ ਇਹਨੂੰ ਛੇਵੀਂ ਸ਼ਡਿਊਲ 'ਚ ਪਾਵਾਂਗੇ, ਪਰ ਉਹ ਪਾਇਆ ਨਹੀਂ। ਇੱਕ ਸਾਡੇ ਪੰਜਾਬੀ ਦੇ ਦੋ ਲਫ਼ਜ਼ ਨੇ, ਟਰਕਾਉਣਾ ਤੇ ਟਕਰਾਉਣਾ। ਸਰਕਾਰ ਟਰਕਾਉਂਦੀ ਰਹੀ ਇਸ ਮਸਲੇ ਦੇ ਉੱਤੇ, ਜਾਣ ਬੁੱਝ ਕੇ ਮਸਲੇ ਨੂੰ ਗਾਹਾਂ ਤੇ ਗਾਹਾਂ ਪਾਉਂਦੀ ਰਹੀ ਤੇ ਉਹਨਾਂ ਨੇ ਸ਼ਾਂਤੀਪੂਰਨ ਤਰੀਕੇ ਦੀ ਵੀ ਇੱਕ ਹੱਦ ਕਰ ਦਿੱਤੀ ਵੀ ਇੰਨੀ ਸ਼ਾਂਤੀ ਕਿ ਉਹ ਕੋਈ ਚਿੜੀ ਚੂੰ ਨਹੀਂ ਕੀਤੀ ਕਿਸੇ ਨੇ। ਪਰ ਇੱਕ ਸਬਰ ਦਾ ਅੰਤ ਵੀ ਹੁੰਦਾ ਕਿਸੇ ਨਾ ਕਿਸੇ ਰੂਪ 'ਚ, ਜਾਂ ਕੋਈ ਆਪਣੀਆਂ ਏਜੰਸੀਆਂ ਦਾ ਵੀ ਕੋਈ ਰੋਲ ਹੁੰਦਾ ਹੈ, ਤੇ ਉਹ ਹਿੰਸਾ ਹੋਈ ਜਿਹੜੀ ਬੜੀ ਮਾੜੀ ਹੈ, ਜਿਹਦੇ 'ਚ ਚਾਰ ਨੌਜਵਾਨ ਮਰੇ ਹੈ, ਜਿਨ੍ਹਾਂ 'ਚੋਂ ਤਿੰਨ ਜਣੇ 20 ਸਾਲ ਤੋਂ ਘੱਟ ਉਮਰ ਦੇ ਹੈ, 50 ਤੋਂ ਵੱਧ ਜ਼ਖਮੀ ਹੋਏ ਹੈ। ਹੁਣ ਸਰਕਾਰ ਨੇ 50 ਬੰਦੇ ਗ੍ਰਿਫਤਾਰ ਕਰ ਲਏ। ਸੋਨਮ ਵਾਂਗਚੁਕ ਦੇ ਖਿਲਾਫ CBI ਦੀ ਇਨਕੁਆਇਰੀ ਸ਼ੁਰੂ ਕਰ ਲਈ ਕੋਈ ਵੀ ਤੂੰ ਹੇਰਾਫੇਰੀਆਂ ਕੀਤੀਆਂ ਹੋਈਆਂ ਨੇ। ਤੇ ਦੂਜਾ ਜਿਹੜੀ ਉਹਦੀ ਇੱਕ ਸੰਸਥਾ ਬਣੀ ਹੋਈ ਹੈ, ਉੱਥੋਂ ਦੇ ਵਿਦਿਆਰਥੀਆਂ ਤੇ ਦੂਜਿਆਂ ਲਈ ਬਣਾਈ ਹੋਈ ਭਲਾਈ ਸੰਸਥਾ, ਉਸ NGO ਦਾ ਜਿਹੜਾ ਲਾਇਸੈਂਸ ਹੈ FCRA ਦੇ ਤਹਿਤ, ਫੋਰਨ ਕੰਟਰੀਬਿਊਸ਼ਨ ਰੈਗੂਲੇਸ਼ਨ ਐਕਟ ਹੈ ਜਿਹੜਾ, ਜਿਹਦੇ ਨਾਲ ਬਾਹਰੋਂ ਦੇਸ਼ ਤੇ ਬਾਹਰੋਂ ਪੈਸਾ ਮੰਗਾ ਸਕਦੇ ਆ ਉਹ ਜਿਹੜੇ ਕੋਈ ਦਾਨ ਦੇਣਾ ਚਾਹੁੰਦੇ ਆ, ਉਹ ਲਾਇਸੈਂਸ ਰੱਦ ਕਰ ਦਿੱਤਾ। ਅਸੀਂ ਸਮਝਦੇ ਹਾਂ ਵੀ ਇਹ ਸਾਰੇ ਗਲਤ ਕਦਮ ਨੇ ਕੇਂਦਰ ਸਰਕਾਰ ਦੇ। ਅੱਜ ਇੰਡੀਅਨ ਐਕਸਪ੍ਰੈਸ ਨੇ ਲਿਖਿਆ ਕਿ ਵੀ 2019 ਦੇ ਜਿਹੜੇ ਵਾਅਦੇ ਹੈ ਤੁਹਾਡੇ ਵਫਾ ਨਹੀਂ ਹੋਏ ਤੇ ਇਹ ਬਿਲਕੁਲ ਗਲਤ ਰਾਹ ਤੁਸੀਂ ਪਏ ਹੋਏ ਹੋ। ਜਿਹੜੀ ਜਸਟਿਸ, ਨਿਆਂ ਜਿਹੜਾ, ਨਿਆਂ ਜਿੰਨਾ ਦੇਰ ਕੀਤੀ ਜਾਂਦੀ ਹੈ, ਉਹ ਨਿਆਂ ਨੂੰ ਤੋਂ ਇਨਕਾਰ ਹੀ ਹੁੰਦਾ ਹੈ। ਅਮਿਤਾਭ ਮੱਟੂ ਜੀ ਜਿਹੜੇ ਹੈ, ਉਹਨਾਂ ਨੇ ਵੀ ਇੰਡੀਅਨ ਐਕਸਪ੍ਰੈਸ ਦੇ ਵਿੱਚ ਅੱਜ ਲਿਖਿਆ ਹੈ ਵੀ ਲਦਾਖੀਆਂ ਨੂੰ ਸੁਣੋ, ਉਹਨਾਂ ਨਾਲ ਆਹ ਮਤਰੇਈ ਮਾਂ ਵਾਲਾ ਵਰਤਾਓ ਨਾ ਕਰੋ। ਅਗਲੀ ਗੱਲ ਨਾਲ ਦੀ ਨਾਲ ਲੱਗਦੇ ਹੱਥ ਇਹ ਵੀ ਕਹਿ ਦਿੰਦੇ ਆ, ਜੰਮੂ ਕਸ਼ਮੀਰ ਨੂੰ ਵੀ UT ਬਣਾਇਆ ਹੋਇਆ, ਉੱਥੇ ਅਸੈਂਬਲੀ ਦੀਆਂ ਚੋਣਾਂ ਵੀ ਹੋ ਗਈਆਂ, ਪਰ ਉੱਥੇ ਅਸੈਂਬਲੀ ਉਹਨੂੰ ਪੂਰਨ ਅਜੇ ਰਾਜ ਨਹੀਂ ਬਣਾਇਆ ਉਹਨੂੰ, ਤੇ ਉਸ ਰਾਜ ਨੂੰ ਅਧਿਕਾਰ ਦੇਣੇ ਬਣਦੇ ਆ, ਉਹ ਵੀ ਨਹੀਂ ਦਿੱਤੇ। ਚੋਣਾਂ ਵੀ ਹੋ ਗਈਆਂ, ਮੁੱਖ ਮੰਤਰੀ ਵੀ ਹੋ ਗਿਆ, ਇਹ ਵੀ ਨਹੀਂ ਕੀਤਾ। ਕਿ ਕਿਹਦੇ ਤੋਂ ਮਹੂਰਤ ਕਢਾ ਰਹੇ ਹੋ ਇਸ ਗੱਲ ਦਾ ਵੀ ਅਸੀਂ ਕਦੋਂ ਕਰਾਂਗੇ ਇਹ ਕੰਮ? ਤੁਸੀਂ ਹੀ ਕਰਨਾ ਹੈ। ਸਾਰੇ ਕੰਮ ਤੁਹਾਡੇ ਕਰੇ ਹੋਏ ਹੈ ਤੇ ਤੁਸੀਂ ਤੁਹਾਡੇ ਪੁਆੜੇ ਪਾਏ ਹੋਏ ਹੈ, ਤੁਸੀਂ ਉਹਨਾਂ ਨੂੰ ਦੂਰ ਕਿਉਂ ਨਹੀਂ ਕਰਦੇ? ਕਸੂਰ ਕੇਂਦਰ ਸਰਕਾਰ ਦਾ ਹੈ। ਅੱਜ ਦੀ ਗੱਲ ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ।